ਜੀ ਐਫ ਆਈ ਆਰ ਨੰਬਰ 3 ਅ 15125 ਪੁਰਾਣਾ ਸ਼ਾਲਾ ਦੇ ਤਹਿਤ ਜਿਹੜਾ ਮੁਕਦਮਾ ਦਰਜ ਹੋਇਆ ਸੀ ਉਹਦੇ ਵਿੱਚ ਡਿਸੀਜ਼ਡ ਸਲਿੰਦਰ ਕੌਰ ਜਿਹੜੇ ਹੈਗੇ ਉਹ ਅ ਮਤਲਬ ਐਕਸਪਾਇਰ ਹੋਏ ਸੀ ਤੇ ਇਹਦੇ ਵਿੱਚ ਅ ਨਰਿੰਜਨ ਸਿੰਘ ਜੋ ਅਕਿਊਜ਼ਡ ਸਿੰਗਲ ਅਕਿਊਜ਼ਡ ਸੀਗਰ ਨਿਰੰਜਨ ਸਿੰਘ ਪੁੱਤਰ ਚਰਨ ਸਿੰਘ ਵਾਸੀ ਨਵਾਂਪਿੰਡ ਬਹਾਦਰ ਇਹਨੂੰ ਅਸੀਂ ਬੀਤੀ ਰਾਤ ਇਮੀਗ੍ਰੇਸ਼ਨ ਡਿਪਾਰਟਮੈਂਟ ਦਿੱਲੀ ਤੋਂ ਆਈਜੀਆਈ 에어ਪੋਰਟ ਦਿੱਲੀ ਤੋਂ ਅਰੈਸਟ ਕੀਤਾ ਜੀ ਅਗਲੀ ਫਰਦਰ ਜਿਹੜੀ ਪ੍ਰੋਸੀਡਿੰਗਸ ਆ ਨੂੰ ਆਪਾਂ ਕੋਰਟ ਦੇ ਵਿੱਚ ਪੇਸ਼ ਕਰਾਂਗੇ ਫਰਦਰ ਜਿਹੜਾ ਵੀ ਇਨਵੈਸਟੀਗੇਸ਼ਨ ਦਾ ਪਾਰਟ ਆ ਉਹਨੂੰ ਕਵਰ ਕੀਤਾ ਜਾਏਗਾ। ਸੋ ਮੈਡਮ ਮਾਮਲਾ ਜੀ ਐਸ ਪਰ ਐਫ ਆਈ ਆਰ ਹੀ ਜੋ ਪਹਿਲੇ ਦਿਨ ਗੱਲ ਸੀਗੀ ਉਹ ਉਹੀ ਸਾਹਮਣੇ ਆਈ ਹੈ ਕਿ ਇਹਨਾਂ ਦੀ ਆਪਸ ਦੇ ਵਿੱਚ ਦੋਨੋਂ ਸ਼ਰੀਕੇ ਦੇ ਵਿੱਚ ਰਿਲੇਟਿਵਸ ਲੱਗਦੇ ਨੇ ਤੇ ਡਿਸੀਜ਼ਡ ਦਾ ਸਲਿੰਦਰ ਕੌਰ ਤੇ ਆਪਣੇ ਅਕਿਊਸਡ ਨਰਿੰਜਨ ਸਿੰਘ ਇਹਨਾਂ ਦੀ ਲੋੜੀ ਵਾਲੇ ਦਿਨ ਕਿਸੇ ਗੱਲ ਨੂੰ ਲੈ ਕੇ ਛੋਟੀ ਮੋਟੀ ਗੱਲ ਨੂੰ ਲੈ ਕੇ ਬਹਿਸਬਾਜੀ ਕੋਈ ਹੋਈ ਟਕਰਾਰ ਹੋ ਗਈ। ਤੇ ਜਿਸ ਕਾਰਨ ਇਹ ਟੈਸ਼ ਵਿੱਚ ਆ ਕੇ ਇਹਨੇ ਇਸ ਇੰਨਾ ਵੱਡਾ ਸਟੈਪ ਜਿਹੜਾ ਉਠਾਇਆ ਕੀ ਕਰੀਬ ਕਿੰਨੀ ਕੁ ਉਮਰ ਦਾ ਹੈਗਾ ਇਹਨਾਂ ਦੇ ਸੀ ਇਹ ਜੀ 55 60 ਦੇ ਵਿੱਚ ਵਿੱਚ ਏਜ ਹੈਗੀ ਹੈ ਇਹਨਾਂ ਦੀ